ਹੈਲੋ, ਸਤਿ ਸ਼੍ਰੀ ਅਕਾਲ। ਮੈਂ ਹਰਦੀਪ ਕੌਰ, ਸਵਾਗਤ ਹੈ ਜੀ ਤੁਹਾਡਾ village life channel ਦੇ ਉੱਪਰ। ਤੇ ਅੱਜ ਆਪਣੀ ਗੱਲਬਾਤ ਦਾ ਵਿਸ਼ਾ ਤਾਂ ਆਪਾਂ ਬਾਅਦ 'ਚੋਂ ਹੀ ਦੱਸਾਂਗੇ, ਪਰ ਪਹਿਲਾਂ ਤੁਸੀਂ ਇਹ ਵਿਊ ਦੇਖੋ, ਕਿਉਂਕਿ ਇਹ ਵਿਊ ਮੈਨੂੰ ਬਹੁਤ ਚੰਗਾ ਲੱਗਦਾ ਹੈਗਾ। ਇਹਦੇ ਵਿੱਚ ਜਿਹੜੀਆਂ ਇਹ ਖੰਜੂਰਾਂ ਨਾ, ਇਹ ਮੈਨੂੰ ਬਹੁਤ ਚੰਗੀਆਂ ਲੱਗਦੀਆਂ। ਮੈਂ ਜਦੋਂ ਵੀ ਇੱਥੋਂ ਦੀ ਲੰਘਦੀ ਹਾਂ ਨਾ, ਭਾਵੇਂ ਤਾਂ ਇੱਥੇ ਰੁਕ ਕੇ ਜਾਵਾਂ ਅਤੇ ਨਹੀਂ ਤਾਂ ਫਿਰ ਮੈਂ ਜਦੋਂ ਵੀ ਵਹੀਕਲ ਦੇ ਉੱਪਰ, ਕਿਸੇ ਉੱਪਰ ਵੀ ਜਾਵਾਂ, ਤਾਂ ਮੈਂ ਜ਼ਰੂਰ ਇਹਨਾਂ ਚੀਜ਼ਾਂ ਨੂੰ ਬਹੁਤ ਵੇਖਦੀ ਹੁੰਦੀ ਹਾਂ, ਕਿਉਂਕਿ ਮੈਨੂੰ ਖੰਜੂਰਾਂ ਨਾ ਇੱਕ ਜਿਵੇਂ ਆਪਾਂ ਨੂੰ ਕਿ ਚੰਗਾ ਦ੍ਰਿਸ਼ ਹੁੰਦਾ, ਉਹ ਆਪਣੇ ਵੱਲ ਖਿੱਚਦਾ। ਇਹ ਬਹੁਤ ਆਸ ਪਾਸ ਇਹਦੇ ਬਿਲਕੁਲ ਸਾਫ਼ ਸਾਫ਼ ਆ ਅਤੇ ਸੈਂਟਰ ਦੇ ਵਿੱਚ ਨੇ ਦੋ ਖੰਜੂਰਾਂ। ਪਹਿਲਾਂ ਕਹਿੰਦੇ ਤਿੰਨ ਹੁੰਦੀਆਂ ਸੀ, ਪਰ ਹੁਣ ਦੋ ਹੀ ਨੇ ਅਤੇ ਬਹੁਤ ਵਧੀਆ ਲੱਗਦੀਆਂ ਹੈਗੀਆਂ। ਅਤੇ ਹਾਂਜੀ, ਅੱਜ ਆਪਾਂ ਬਣਾਉਣੇ ਆ ਜੀ ਰਸਗੁੱਲੇ, ਅਤੇ ਇਹ ਬੰਗਾਲੀ ਰਸਗੁੱਲੇ ਆ ਜੀ। ਇਹ ਰਸਗੁੱਲੇ ਨਹੀਂ ਹੁੰਦੇ, ਰਸਗੁੱਲੇ ਹੁੰਦੇ ਆ।
ਉੱਥੇ ਬੰਗਾਲ ਦੇ ਵਿੱਚ ਇਹਨਾਂ ਨੂੰ ਰਸਗੁੱਲੇ ਬੋਲਿਆ ਜਾਂਦਾ ਅਤੇ ਇਹਨੂੰ ਆਪਾਂ ਪਨੀਰ ਤੋਂ ਬਣੇ ਕਹਿ ਦਿੰਦੇ ਹਾਂ, ਉਹ ਛਨੇ ਤੋਂ ਬਣੇ ਕਹਿੰਦੇ, ਉਹ ਪਨੀਰ ਨੂੰ ਛਨਾ ਕਹਿੰਦੇ ਨੇ। ਤਾਂ ਕਿਉਂਕਿ ਇਹ ਪਨੀਰ ਦੀਆਂ ਟਿੱਕੀਆਂ ਨਹੀਂ ਕੱਟੀਆਂ ਹੁੰਦੀਆਂ, ਬਸ ਜਿਵੇਂ ਹੀ ਆਪਾਂ ਦੁੱਧ ਫਟਾਉਣੇ ਆ, ਉਸੇ ਤਰ੍ਹਾਂ ਇਹਨੂੰ ਲਪੇਟ ਕੇ ਅਤੇ ਥੋੜ੍ਹੇ ਜਿਹਾ ਗਰਮ ਹੀ ਹੁੰਦਾ, ਜ਼ਿਆਦਾ ਨਹੀਂ, ਬਸ 15-20 ਮਿੰਟ ਵਾਸਤੇ ਰੱਖਣਾ ਹੁੰਦਾ, ਪਾਣੀ ਜੇ ਸੁੱਕ ਗਿਆ ਅਤੇ ਉਸ ਤੋਂ ਬਾਅਦ 'ਚ ਆਪਾਂ ਇਹਨੂੰ ਇਸ ਤਰ੍ਹਾਂ ਕੋਰਨਫਲਾਵਰ ਪਾਊਡਰ ਪਾਉਣਾ ਹੈਗਾ 2 ਚਮਚ, ਅਤੇ ਵਿੱਚ ਪਾਇਆ ਹੈਗਾ 2-3 ਚੁਟਕੀਆਂ ਪਾਈਆਂ ਆਪਾਂ ਇਹਦੀਆਂ ਬੇਕਿੰਗ ਪਾਊਡਰ ਦੀਆਂ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈਗਾ। ਮੈਂ ਇਹਦਾ ਕੋਈ ਮਿਣ ਤੋਲ ਕੇ ਤਾਂ ਨਹੀਂ ਕੀਤਾ ਹੈਗਾ, ਵੈਸੇ ਹੀ ਬਣਾ ਲਿਆ, ਪਰ ਇਹ ਬਹੁਤ ਵਧੀਆ ਬਣਨਗੇ ਇਸ ਤਰ੍ਹਾਂ ਹੀ। ਅਤੇ ਇਹ ਵੈਸੇ ਤਾਂ ਕਲਕੱਤੇ ਦੇ ਰਸਗੁੱਲੇ, ਕਿਉਂਕਿ ਆਪਣੇ ਤਾਂ ਇੱਥੇ ਉਹ ਚਾਸ਼ਨੀ ਤੋਂ ਬਿਨਾਂ ਹੁੰਦੀ ਹੈ, ਉੱਥੇ ਉਹ ਚਾਸ਼ਨੀ ਵਿੱਚ ਹੀ ਰੱਖਦੇ ਨੇ, ਵਿੱਚ ਡੁੱਬਿਆ ਰਹਿੰਦਾ ਹੈਗਾ।
ਹਰ ਇੱਕ ਜਗ੍ਹਾ ਦੀ ਆਪੋ ਆਪਣੀ ਹੁੰਦੀ ਹੈ, ਜਿਵੇਂ ਕਿ ਪਰੰਪਰਾ ਕੋਈ ਖਾਣੇ ਦੀ, ਕੋਈ ਕਿਵੇਂ। ਤਾਂ ਇਹ ਸਪੈਸ਼ਲ ਕਲਕੱਤੇ ਦਾ ਖਾਣਾ ਹੀ ਹੁੰਦਾ ਤਕਰੀਬਨ। ਮੇਰੀ ਵੀਡੀਓਜ਼, ਕਿਉਂਕਿ ਅਸੀਂ ਕਲਕੱਤੇ ਰਹੇ ਹਾਂ ਅਤੇ ਮੈਨੂੰ ਉੱਥੋਂ ਦੇ ਖਾਣੇ ਦੀ ਥੋੜ੍ਹੀ ਜ਼ਿਆਦਾ ਪਤਾ ਹੈਗਾ। ਅਤੇ ਆਪਣੇ ਚਲੋ ਹੋਰ ਤਾਂ ਆਪਾਂ ਕਿਸੇ ਜਗ੍ਹਾ ਦਾ ਨਹੀਂ ਇੰਨਾ ਜਾਣਦੇ, ਅਤੇ ਕੋਸ਼ਿਸ਼ ਕਰਦੇ ਹੁੰਦੇ ਵੀ ਜਿਹੜੀ ਚੀਜ਼ ਆਪ ਆਉਂਦੀ ਆ, ਅਸੀਂ ਆਮ ਨੋਰਮਲ ਘਰ ਦੇ ਵਿੱਚ ਬਣਾਉਂਦੇ ਰਹਿੰਦੇ ਹਾਂ, ਉਹ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇ। ਗਰਮੀ ਬਹੁਤ ਜ਼ਿਆਦਾ ਅਤੇ ਰਸੋਈ ਦੇ ਵਿੱਚ ਖੜ੍ਹਨਾ ਬੜਾ ਮੁਸ਼ਕਲ ਆ, ਅਤੇ ਇਸੇ ਕਰਕੇ ਆਪਾਂ ਇਹ ਪਨੀਰ ਬਣਾ ਕੇ ਅਤੇ ਇੱਥੇ ਲਿਆਂਦਾ ਬੈੱਡ 'ਤੇ ਕਮਰੇ ਦੇ ਵਿੱਚ, ਤਾਂ ਕਿ ਇੱਥੇ ਬੈਠ ਕੇ ਆਰਾਮ ਨਾਲ ਇਹਨੂੰ ਗੁੰਨ ਜੇ ਲਵਾਂਗੇ। ਅਤੇ ਰਸੋਈ ਦੇ ਵਿੱਚ ਖੜ੍ਹਨਾ ਬੜਾ ਮੁਸ਼ਕਲ ਆ, ਕਿਉਂਕਿ ਉੱਥੇ ਬਹੁਤ ਜ਼ਿਆਦਾ ਗਰਮੀ ਆ ਅਤੇ ਕੁਛ ਵੀ ਪੱਖੇ ਪੁੱਖੇ ਕੁਛ ਨਹੀਂ ਖੂਨ ਖੋਂਦੇ ਹੈਗੇ। ਅਤੇ ਹੁਣ ਬਸ ਆਪਾਂ ਇਹਨੂੰ ਪੂਰੀ ਤਰ੍ਹਾਂ ਮਸਲ ਕੇ ਅਤੇ ਇਹਦੇ ਗੋਲ ਪੇੜੇ ਬਣਾਵਾਂਗੇ। ਅਤੇ ਅੱਜ ਦੇ ਟੋਪਿਕ ਤਾਂ ਨਹੀਂ ਕਹਿ ਸਕਦੇ, ਬਸ ਇੱਕ ਗੱਲਬਾਤ ਆ ਛੋਟੀ ਜਿਹੀ ਵੀ ਜਿਵੇਂ ਕਿ ਆਪਣੇ ਬੱਚੇ ਹੁੰਦੇ ਆ ਨਾ, ਅਤੇ ਆਪਣੇ ਮਾਵਾਂ ਦੀ ਨੋਰਮਲੀ ਆਦਤ ਹੁੰਦੀ ਆ ਆਪਣੇ ਬੱਚਿਆਂ ਦੇ ਅੱਗੇ ਰੋਣੇ ਜੇ ਰੋਣ ਦੀ, ਵੀ ਅੱਜ ਮੇਰਾ ਢੂਹੀ ਦੁਖਦੀ ਆ ਜੀ, ਅੱਜ ਮੇਰੀ ਬਾਂਹ ਦੁਖਦੀ ਆ, ਅੱਜ ਮੇਰੀ ਲੱਤ ਦੁਖਦੀ ਆ। ਅਤੇ ਮੈਨੂੰ ਸੱਚੀ ਪੁੱਛੋ ਵੀ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਕਿਉਂਕਿ ਜਿਹੜਾ ਕੁਛ ਆਪਾਂ ਆਪਣੇ ਬੱਚਿਆਂ ਨੂੰ ਕਹਿੰਦੇ ਹਾਂ ਨਾ ਵੀ ਮੈਨੂੰ ਆਹ ਤਕਲੀਫ ਆ, ਅਤੇ ਉਹ ਵਿਚਾਰੇ ਉਹੀ ਚੀਜ਼ ਆਪਣੇ ਸਰੀਰ ਦੇ ਵਿੱਚ ਫੀਲ ਕਰਨੀ ਸ਼ੁਰੂ ਕਰ ਦਿੰਦੇ ਆ।
ਕਿਉਂਕਿ ਉਹਨਾਂ ਨੂੰ ਮਾਵਾਂ ਤੋਂ ਸਟਰੋਂਗ ਪਾਵਰ ਮਿਲਦੀ ਹੈ ਅਤੇ ਮਾਵਾਂ ਤੋਂ ਵੀਕ ਪੁਆਇੰਟ ਮਿਲਦੇ ਆ। ਇਹ ਜ਼ਰੂਰੀ ਆ। ਜਿੰਨਾ ਅਸਰ ਮੇਰੇ ਹਿਸਾਬ ਨਾਲ ਮਾਂ ਦੀ ਗੱਲ ਦਾ ਬੱਚੇ 'ਤੇ ਹੁੰਦਾ ਨਾ, ਉਨਾ ਹੋਰ ਕਿਸੇ ਪਰਸਨ ਦੀ ਗੱਲ ਦਾ ਨਹੀਂ ਹੁੰਦਾ। ਜੇ ਤੁਸੀਂ ਆਪਣੇ ਬੱਚੇ ਨੂੰ ਸਟਰੋਂਗ ਬਣਾਉਣਾ ਚਾਹੋ ਤਾਂ ਬਣਾ ਸਕਦੇ ਹੋ ਅਤੇ ਜੇ ਉਸਨੂੰ ਵੀਕ ਕਰਨਾ ਚਾਹੋ ਤਾਂ ਕਿਸੇ ਵੀ ਪੁਆਇੰਟ 'ਤੇ ਜਾ ਕੇ ਉਸਨੂੰ ਵੀਕ ਕਰ ਸਕਦੇ ਹੋ। ਅਤੇ ਇਸ ਕਰਕੇ ਨਾ ਛੋਟੀਆਂ ਛੋਟੀਆਂ ਗੱਲਾਂ, ਤਕਲੀਫਾਂ ਜਿਹੜੀਆਂ ਇੱਕ ਤੁਹਾਡੀ ਛੋਟੀ ਜਿਹੀ ਗੋਲੀ ਦੇ ਨਾਲ ਦੂਰ ਹੋ ਜਾਣੀਆਂ ਹੁੰਦੀਆਂ, ਉਹ ਕਦੇ ਵੀ ਆਪਣੇ ਬੱਚਿਆਂ ਨੂੰ ਨਾ ਦੱਸਿਆ ਕਰੋ। ਈਵਨ ਕਿ ਆਪਣੇ ਪਰਿਵਾਰ ਦੇ ਵਿੱਚ ਵੀ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਸ਼ੇਅਰ ਕਰ ਲੈਣੀ ਚਾਹੀਦੀ ਹੈ, ਕਿਉਂਕਿ ਪਤਾ ਨਹੀਂ ਮੇਰੇ ਵਿੱਚ ਇਹ ਇੱਕ ਜ਼ਰੂਰ ਗੁਣ ਹੈਗਾ ਵੀ ਮੈਂ ਕਦੇ ਵੀ ਆਪਦਾ ਮੇਰਾ ਕੁਛ ਵੀ ਦੁੱਖ ਦਾ ਹੋਵੇ ਜਾਂ ਦਰਦ ਹੁੰਦਾ, ਮੈਂ ਕਦੇ ਕਿਸੇ ਨੂੰ ਦੱਸਿਆ ਹੀ ਨਹੀਂ, ਕਿਉਂਕਿ ਉਹ ਜੇ ਇੱਕ ਗੋਲੀ ਦੇ ਨਾਲ ਉਹਦਾ ਇਲਾਜ ਹੈਗਾ ਤਾਂ ਫਿਰ ਆਪਾਂ ਨੂੰ ਕੋਈ ਐਡੀ ਖਾਸ ਉਹਦੀ ਕੋਈ ਟੈਨਸ਼ਨ ਦੀ ਲੋੜ ਨਹੀਂ ਗੀ। ਠੀਕ ਹੈ, ਤੁਸੀਂ ਇੱਕ ਥੋੜ੍ਹੀ ਜਿਹੀ ਮੈਡੀਸਨ ਲਓ ਅਤੇ ਠੀਕ ਹੋ ਜਾਓਗੇ। ਕਿਉਂਕਿ ਜੇ ਹੁਣ ਆਪਾਂ ਵਾਰ-ਵਾਰ ਵਾਰ-ਵਾਰ ਇੱਕੋ ਗੱਲ ਰਿਪੀਟ ਕਰੀ ਜਾਵਾਂਗੇ ਵੀ ਮੈਨੂੰ ਤਾਂ ਜੀ ਅੱਜ ਮਾਈਗ੍ਰੇਨ ਹੋ ਗਿਆ, ਜਿਵੇਂ ਹੁਣ ਮੇਰਾ ਤਕਰੀਬਨ ਸਿਲਾਈ ਦਾ ਕੰਮ ਆ ਅਤੇ ਮੈਨੂੰ ਮਹੀਨੇ ਦੇ ਵਿੱਚ ਇੱਕ ਦੋ ਵਾਰੀ ਇਹ ਚੀਜ਼ਾਂ ਹੁੰਦੀਆਂ ਨੇ, ਉਹਦਾ ਸਾਹਮਣਾ ਵੀ ਕਰਨਾ ਪੈਂਦਾ, ਪਰ ਫਿਰ ਵੀ ਥੋੜ੍ਹੀ ਜਿਹੀ ਬਸ ਮੈਡੀਸਨ ਲੈਣ ਦੇ ਨਾਲ ਉਹ ਬਿਲਕੁਲ ਠੀਕ ਹੋ ਜਾਂਦੀ, ਕੋਈ ਐਡੀ ਵੱਡੀ ਗੱਲ ਨਹੀਂ ਹੁੰਦੀ ਗੀ। ਅਤੇ ਪਰ ਜੇ ਹੁਣ ਆਪਾਂ ਵਾਰ-ਵਾਰ ਇਹੀ ਗੱਲ ਰਿਪੀਟ ਕਰੀ ਜਾਵਾਂਗੇ ਤਾਂ ਉਹ ਬੱਚਿਆਂ 'ਤੇ ਸਾਡੇ 'ਤੇ ਇੰਨਾ ਗਲਤ ਅਸਰ ਹੁੰਦਾ ਨਾ, ਉਹਨਾਂ ਨੂੰ ਇਹ ਲੱਗਦਾ ਵੀ ਇਹ ਚੀਜ਼ਾਂ ਸਾਡੇ ਸਰੀਰ ਦੇ ਵਿੱਚ ਵੀ ਆ, ਅਤੇ ਉਹ ਬਹੁਤ ਛੋਟੀ ਉਮਰ ਤੋਂ ਹੀ ਨਾ ਇਹਨਾਂ ਬਿਮਾਰੀਆਂ ਦਾ ਨਾ ਹੋਣ ਦੇ ਬਾਵਜੂਦ ਵੀ ਸਾਹਮਣਾ ਕਰਨਾ ਸ਼ੁਰੂ ਕਰ ਦਿੰਦੇ ਆ। ਉਹਦੇ ਨਾਲ ਉਹੀ ਚੀਜ਼ਾਂ ਉਹ ਫੀਲ ਕਰਦੇ ਆ ਵੀ ਹੁਣ ਸਾਨੂੰ ਇਸ ਤਰ੍ਹਾਂ ਹੋ ਰਿਹਾ, ਇਸ ਤਰ੍ਹਾਂ ਹੋ ਰਿਹਾ। ਮੈਂ ਕਹਿੰਦੀ ਹਾਂ ਵੀ ਆਪਣੇ ਬੱਚਿਆਂ ਦੇ ਲਈ ਨਾ ਇੱਕ ਪਾਵਰ ਬਣੋ, ਇੱਕ ਸਟਰੋਂਗ ਪਾਵਰ ਬਣੋ, ਕਿਉਂਕਿ ਜਿਹੜੀ ਮਾਂ ਨਾ, ਮਾਂ ਦਾ ਬਹੁਤ ਵੱਡਾ ਰੋਲ ਆਪਣੇ ਬੱਚਿਆਂ ਦੀ ਲਾਈਫ ਦੇ ਵਿੱਚ। ਅਤੇ ਵੈਸੇ ਅੱਜ ਮੈਂ ਇਹੀ ਗੱਲ ਆਪਣੇ ਬੱਚੇ ਨਾਲ ਵੀ ਡਿਸਕਸ ਕਰੀ ਸੀਗੀ ਵੀ ਜੇ ਕਿਤੇ ਨਾ ਕਿਤੇ ਆਪਣੇ ਮਾਵਾਂ ਤੋਂ ਵੀ ਗਲਤੀ ਹੁੰਦੀ ਹੈ, ਇਹ ਨਹੀਂ ਨਹੀਂ ਹੁੰਦੀ, ਮੈਂ ਮੰਨਦੀ ਹਾਂ, ਸੱਚੀ ਹੁੰਦੀ ਹੈ, ਅਤੇ ਉਸ ਗਲਤੀ ਦਾ ਭੁਗਤਾਨ ਸ਼ਾਇਦ ਸਾਨੂੰ ਸਾਰੀ ਉਮਰ ਵੀ ਕਰਨਾ ਪੈਂਦਾ ਹੈਗਾ, ਅਤੇ ਉਹ ਆਪਣੇ ਦਿਮਾਗ ਦੇ ਵਿੱਚ ਹੀ ਹੁੰਦੀ ਆ। ਅਤੇ ਆਪਾਂ ਕਿਸੇ ਦੇ ਨਾਲ ਸ਼ਾਇਦ ਕਿਸੇ ਸਪੈਸ਼ਲ ਬੰਦੇ ਦੇ ਨਾਲ ਤਾਂ ਕੋਈ ਸ਼ੇਅਰ ਕਰ ਸਕਦੇ ਹਾਂ, ਪਰ ਹਰੇਕ ਦੇ ਨਾਲ ਨਹੀਂ ਕਰ ਸਕਦੇ, ਉਹਦੇ ਨਾਲ ਸਾਨੂੰ ਆਪ ਹੀ ਨਜਿੱਠਣਾ ਪੈਂਦਾ। ਅਤੇ ਪਰ ਕਦੇ ਵੀ ਆਪਣੇ ਬੱਚਿਆਂ ਦੇ ਨਾਲ ਇੰਨੀਆਂ ਇੰਨੀਆਂ ਵੱਡੀਆਂ ਉਹਨਾਂ ਦੇ ਉੱਪਰ ਜ਼ਿੰਮੇਵਾਰੀ ਨਾ ਆਉਣ ਦਿਓ, ਕਿਉਂਕਿ ਉਹ ਬਹੁਤ ਭੋਲੇ ਹੁੰਦੇ ਆ ਅਤੇ ਉਹ ਆਪਣਾ ਬਚਪਨ ਜਿਉਂ ਰਹੇ ਹੁੰਦੇ ਆ, ਅਤੇ ਕਿਤੇ ਨਾ ਕਿਤੇ ਅਸੀਂ ਆਪਣੀਆਂ ਇਹਨਾਂ ਗਲਤੀਆਂ ਕਰਕੇ ਉਹਨਾਂ ਦਾ ਬਚਪਨ ਉਹਨਾਂ ਤੋਂ ਖੋਹ ਲੈਂਦੇ ਹਾਂ। ਖੋਹਣ ਦਾ ਮਤਲਬ ਇਹ ਹੈ ਕਿ ਅਸੀਂ ਬਹੁਤ ਜ਼ਿਆਦਾ ਉਹਨਾਂ ਦੇ ਨਾਲ ਨਾ ਸਖਤ ਹੋ ਜਾਂਦੇ ਹਾਂ, ਅਤੇ ਸ਼ਾਇਦ ਮੁੜ ਕੇ ਇਹ ਸਖਤੀ ਜਿਹੜੀ ਹੈ ਨਾ, ਇਹ ਸਾਨੂੰ ਆਪਣੇ ਆਪ ਨੂੰ ਕਿਤੇ ਨਾ ਕਿਤੇ ਪਰੇਸ਼ਾਨ ਕਰਨ ਲੱਗ ਜਾਂਦੀ ਹੈ। ਇੱਕ ਉਮਰ ਆਉਂਦੀ ਹੈ ਜਦੋਂ ਸਾਨੂੰ ਇਸ ਗਲਤੀ ਦਾ ਅਹਿਸਾਸ ਹੁੰਦਾ ਵੀ ਅਸੀਂ ਇਸ ਟਾਈਮ 'ਤੇ ਆਪਣੇ ਬੱਚੇ ਨਾਲ ਬਹੁਤ ਸਖਤ ਹੋਏ ਸੀ, ਕਿਉਂ ਹੋਏ ਸੀ, ਉਹਦੇ ਕਾਰਨ ਬਹੁਤ ਸਾਰੇ ਹੋ ਸਕਦੇ ਆ।
ਪਰ ਉਹ ਬੱਚਾ ਤਾਂ ਬੱਚਾ ਜੀ, ਉਹਨੂੰ ਇਹਨਾਂ ਗੱਲਾਂ ਦੇ ਨਾਲ ਤੁਹਾਡੇ ਨਾਲ ਕੁਛ ਲੈਣ ਦੇਣ ਨਹੀਂ ਹੁੰਦਾ। ਉਹ ਤੁਹਾਡੀ ਲਾਈਫ ਆ, ਤੁਹਾਡੀ ਲਾਈਫ ਦੇ ਵਿੱਚ ਕੀ ਹੋ ਰਿਹਾ, ਉਹਨੂੰ ਉਸ ਗੱਲ ਦੀ ਸਮਝ ਵੀ ਨਹੀਂ ਹੁੰਦੀ ਜਿਹਦੇ ਕਰਕੇ ਆਪਾਂ ਆਪਣੇ ਬੱਚੇ ਨੂੰ ਇੱਕ ਸਜ਼ਾ ਦੇ ਦਿੰਦੇ ਹਾਂ। ਅਤੇ ਪਰ ਉਹ ਸਜ਼ਾ ਦਾ ਉਹ ਤਾਂ ਉਸ ਟਾਈਮ ਦੇ ਲਈ, ਬੱਚੇ ਲਈ ਤਾਂ ਥੋੜ੍ਹੇ ਟਾਈਮ ਦੇ ਲਈ ਹੁੰਦੀ ਹੈ, ਪਰ ਮੈਨੂੰ ਲੱਗਦਾ ਮਾਂ ਦੇ ਲਈ ਉਹ ਸਾਰੀ ਉਮਰ ਦੇ ਲਈ ਬਣ ਜਾਂਦੀ ਹੈ। ਅਤੇ ਸ਼ਾਇਦ ਇਹਦੇ ਕਰਕੇ ਜੇ ਕਿਸੇ ਕਿਸੇ ਵੀ ਫੀਲਡ ਦੇ ਵਿੱਚ ਉਹਦਾ ਬੱਚਾ ਪਿੱਛੇ ਰਹਿ ਜਾਏ ਨਾ, ਤਾਂ ਉਹ ਆਪਣੇ ਆਪ ਨੂੰ ਨਾ ਉਹਦਾ ਜ਼ਿੰਮੇਵਾਰ ਸਮਝਦੀ ਹੈ, ਅਤੇ ਕਿਉਂਕਿ ਉਹਨੇ ਉਹਦੇ 'ਤੇ ਬਹੁਤ ਜ਼ਿਆਦਾ ਸਖਤੀ ਕੀਤੀ ਹੁੰਦੀ ਹੈ ਕਿਸੇ ਟਾਈਮ 'ਤੇ ਜਾਂ ਕਿਵੇਂ। ਪਰ ਬੱਚਿਆਂ ਨੂੰ ਬਹੁਤ ਪਿਆਰ ਨਾਲ ਰੱਖੋ, ਕਿਉਂਕਿ ਇਹ ਫੁੱਲ ਨੇ, ਮੁਰਝਾ ਜਾਂਦੇ ਆ ਛੇਤੀ। ਅਤੇ ਇਹ ਗੱਲ ਮੈਨੂੰ ਬਹੁਤ ਟਾਈਮ ਬਾਅਦ ਸਮਝ ਆਈ ਆ ਅਤੇ ਸੱਚੀ, ਪਰ ਜਦੋਂ ਸਮਝ ਆਈ ਆ ਤਾਂ ਮੈਨੂੰ ਸੱਚੀ ਹੁਣ ਬਹੁਤ ਪਿਆਰ ਆਉਂਦਾ, ਬਹੁਤ ਚੰਗੇ ਲੱਗਦੇ ਨੇ ਬੱਚੇ ਕਿਸੇ ਦੇ ਵੀ ਹੋਣ। ਮੈਨੂੰ ਸਾਰੇ ਬੱਚੇ ਪਿਆਰੇ ਨੇ, ਪਰ ਕਿਉਂਕਿ ਇਹ ਵਿਚਾਰੇ ਕੋਮਲ ਫੁੱਲਾਂ ਵਰਗੇ ਹੁੰਦੇ ਆ ਅਤੇ ਇਹਨਾਂ ਨੂੰ ਆਪਾਂ ਬਹੁਤ ਸਾਂਭ ਕੇ ਰੱਖੀਏ ਅਤੇ ਇਹਨਾਂ ਨੂੰ ਪਿਆਰ ਕਰੀਏ। ਇਹ ਕੁਛ ਵੀ ਨਹੀਂ ਭਾਲਦੇ, ਸਿਰਫ ਇੱਕ ਪਿਆਰ ਦੇ ਭੁੱਖੇ ਨੇ। ਕਿਉਂਕਿ ਜਿੰਨਾ ਇੱਕ ਮਾਂ ਆਪਣੇ ਬੱਚੇ ਨੂੰ ਸਮਝ ਸਕਦੀ ਹੈ ਨਾ, ਸ਼ਾਇਦ ਮੈਂ ਕਹਿੰਦੀ ਹੋਰ ਕੋਈ ਵੀ ਨਹੀਂ ਸਮਝ ਸਕਦਾ। ਅਤੇ ਜਿਹੜਾ ਕੁਛ ਉਹਨੂੰ ਸਮਝਾਉਣਾ ਚਾਹੁੰਦੀ ਹੋਵੇ ਤਾਂ ਉਹ ਬਹੁਤ ਸੌਖੇ ਅਤੇ ਸਹਿਜ ਤਰੀਕੇ ਨਾਲ ਸਮਝਾ ਸਕਦੀ ਆ। ਉਹਦੇ ਲਈ ਉਹਨੂੰ ਕੋਈ ਬਹੁਤ ਜ਼ਿਆਦਾ ਬਣਾਉਟੀਪਨ ਦੀ ਲੋੜ ਨਹੀਂ ਹੁੰਦੀ। ਅਤੇ ਇਸ ਕਰਕੇ ਆਪਣੇ ਬੱਚਿਆਂ ਨੂੰ ਸਾਂਭ ਕੇ ਰੱਖੋ, ਪਿਆਰ ਕਰੋ ਅਤੇ ਪਿਆਰ ਹੀ ਵੰਡੋ ਅਤੇ ਪਿਆਰੇ ਰਹਿਣਗੇ। ਅਤੇ ਚਲੋ ਜੀ, ਹੁਣ ਆਪਣੇ ਮੈਨੂੰ ਲੱਗਦਾ ਬਣ ਚੱਲੇ ਨੇ ਰਸਗੁੱਲੇ। ਅਤੇ ਇਹ ਰਸਗੁੱਲੇ ਇਹਨਾਂ ਨੂੰ ਨਾ ਖੰਡ ਪਾ ਲਈ ਸੀ ਅਤੇ ਵਿੱਚ ਇਲਾਇਚੀ ਪਾਤੀ ਸੀ ਇੱਕ, ਅਤੇ ਪਾਣੀ ਆ ਬਸ, ਹੋਰ ਕੁਛ ਵੀ ਨਹੀਂ। ਇਹਨੂੰ ਪਾਣੀ ਨੂੰ ਉਬਾਲਾ ਆਉਣ ਦਿੱਤਾ, 5-7 ਮਿੰਟ ਇਹ ਉਬਲਦਾ ਰਿਹਾ ਅਤੇ ਫਿਰ ਇਹਦੇ ਵਿੱਚ ਆਪਾਂ ਜਿਹੜੇ ਉਹ ਬਣਾਏ ਸੀ ਪਨੀਰ ਦੇ ਅਤੇ ਕੋਰਨਫਲਾਵਰ ਥੋੜ੍ਹਾ ਜਿਹਾ ਮਿਲਾਇਆ ਸੀ ਵਿੱਚ, ਪਨੀਰ ਹੀ ਆ ਜ਼ਿਆਦਾਤਰ, ਅਤੇ ਉਹ ਆਪਾਂ ਇਹਦੇ ਵਿੱਚ ਰਸਗੁੱਲੇ ਪੇੜੇ ਜਿਹੇ ਉਬਾਲ ਦਿੱਤੇ ਨੇ। ਇਹਨਾਂ ਨੂੰ ਚੰਗੀ ਤਰ੍ਹਾਂ ਉਬਾਲ ਦੇਣਾ, 5 ਕੁ ਮਿੰਟ ਤੈਨੂੰ ਢੱਕ ਕੇ ਉਬਾਲਣਾ ਹੈਗਾ ਅਤੇ 3-4 ਮਿੰਟ ਇਹਨਾਂ ਨੂੰ ਵੈਸੇ ਉਬਲੀ ਜਾਣ ਦੇਣਾ ਹੈਗਾ। ਅਤੇ ਇਹਦੇ ਨਾਲ ਇਹਦੇ ਵਿੱਚ ਸਾਰੇ ਵਿੱਚ ਚੰਗੀ ਤਰ੍ਹਾਂ ਜਿਹੜੀ ਮਿੱਠਾ ਨੇ ਨਾ ਉਹ ਰਸ ਰਸ ਜਾਣਾ ਹੈਗਾ ਅਤੇ ਇਹਨਾਂ ਦਾ ਸਾਈਜ਼ ਵੀ ਡਬਲ ਡਬਲ ਵੀ ਨਹੀਂ ਹੋਣਾ, ਡਬਲ ਨਾਲੋਂ ਵੀ ਵੱਡਾ ਹੋ ਜਾਂਦਾ ਹੈਗਾ। ਜਿੱਡੇ ਜਿੱਡੇ ਆਪਾਂ ਬਣਾਏ ਸੀ ਉਸ ਤੋਂ ਵੀ ਵੱਡੇ ਹੋ ਗਏ ਨੇ। ਅਤੇ ਇਹਦੇ ਬਣਿਆਂ ਦੀ ਨਿਸ਼ਾਨੀ ਇਹ ਹੈ, ਜਦੋਂ ਤੁਸੀਂ ਇਹਨੂੰ ਚੱਕੋਗੇ ਤਾਂ ਇਹਦੇ ਵਿੱਚੋਂ ਪਾਣੀ ਨੁੱਚੜਦਾ ਹੋਣਾ ਚਾਹੀਦਾ। ਜਦੋਂ ਤੁਸੀਂ ਨੱਪੋ ਤਾਂ ਇਹਦੇ ਵਿੱਚੋਂ ਪਾਣੀ ਇਸ ਤਰ੍ਹਾਂ ਬਾਹਰ ਆ ਜੇ। ਅਤੇ ਬਸ ਜੀ, ਹੁਣ ਇਹ ਆਪਣੇ ਬਣ ਗਏ ਅਤੇ ਖਾ ਲਓ ਤੁਸੀਂ ਵੀ, ਬਹੁਤ ਟੇਸਟੀ ਬਣੇ ਆ। ਇਹਨੂੰ ਕਹਿੰਦੇ ਨੇ bangoli Rasgulla. ਅਤੇ ਜਿਹਦਾ ਜਿਹਦਾ ਦਿਲ ਕਰਦਾ, ਇਹ ਬਹੁਤ ਸੌਖੇ ਅਤੇ ਅਸਾਨ ਤਰੀਕੇ ਨਾਲ ਬਣਦੇ, ਬਸ ਇਸੇ ਤਰ੍ਹਾਂ ਹੀ ਬਣਾ ਲਿਓ। ਅਤੇ ਤਕਰੀਬਨ ਬਸ ਇਹਨੂੰ ਇਹਦੇ ਵਿੱਚ ਚਾਸ਼ਨੀ ਵਿੱਚ ਰੱਖਣਾ ਥੋੜ੍ਹਾ ਟਾਈਮ ਲਈ ਜ਼ਿਆਦਾ ਪੈਂਦਾ, ਕਿਉਂਕਿ ਇੱਕ ਰਾਤ ਪੂਰੀ ਰੱਖਿਆ ਹੈਗਾ ਫਰਿੱਜ ਦੇ ਵਿੱਚ, ਠੰਡਾ ਕਰਕੇ ਰੱਖ ਦਿਓ ਅਤੇ ਬਹੁਤ ਸੋਹਣਾ ਇਹ ਪਾਣੀ ਸੋਕ ਲੈਂਦੇ ਨੇ। ਚਲੋ ਜੀ, thank you ਜੀ।